ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਣ ਤੁਹਾਰੀਆ ਪੇਖਾਂ ਸਦਾ ਹਜੂਰ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਣ ਤੁਹਾਰੀਆ ਪੇਖਾਂ ਸਦਾ ਹਜੂਰ। ਮਹੱਲਾ ਪੰਜਵਾਂ। ਪਤਤ ਪਨੀਤ ਅਸੰਖ ਹੋਏ, ਹਰ ਚਰਣੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ, ਜਿਸ ਨਾਨਕ ਮਸਤਕ ਭਾਗ। ਪੌੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਦ ਗਾਰਦਾ।
ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਪਾਵਣ ਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੂੰ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦੈ ਹੋਵੈ ਵਲ ਸੋ ਕਦੇ ਨ ਹਾਰਦਾ। ਸਦਾ ਅਭਗ ਦੀ ਬਾਣ ਹੈ, ਹਉ ਤਿਸ ਨਮਸਕਾਰ ਦਾ। ਜਿਸ ਦੈ ਹੋਵੈ ਵਲ ਸੋ ਕਦੇ ਨ ਹਾਰਦਾ। ਸਦਾ ਅਭਗ ਦੀ ਬਾਣ ਹੈ, ਹਉ ਤਿਸ ਨਮਸਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ।
ਨਾਨਕ ਸਰਣ ਤੁਹਾਰੀਆ, ਪੇਖੋਂ ਸਦਾ ਹਜੂਰ। ਗੂਜਰੀ ਕੀ ਦੂਜੀ ਵਾਰ ਦੀ ਪੌੜੀ ਚੌਥੀ ਸ਼ਲੋਕਾਂ ਸਮੇਤ।